ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਤੁਸੀਂ ਵੇਖ ਰਹੇ ਹੋ JAGDISH REAPER ਦੋ ਹਜ਼ਾਰ ਚੌਵੀ model. ਟਰੈਕਟਰ ਪਹੁੰਚ ਚੁੱਕਿਆ JAGDISH REAPER ਦੋ ਹਜ਼ਾਰ ਚੌਵੀ ਮਾਡਲ ਲੈਣ ਲਈ। ਤੇ ਕਹਿੰਦੇ ਰੀਪਰ ਨੂੰ ਰੰਗ ਉਹੀ ਕਰਵਾਇਆ ਜਿਹੜੇ ਰੰਗ ਦਾ ਬਾਪੂ ਨੇ ਟਰੈਕਟਰ ਨਵਾਂ ਕਢਵਾਇਆ। ਇਹ ਰੀਪਰ ਨਿਊ ਹੋਲੈਂਡ ਛਪੰਜਾ ਵੀਹ ਨੂੰ ਜਾਣਾ। ਸਰਦਾਰੀ ਪੂਰੀ ਕਾਇਮ ਹੈ, ਤੁਸੀਂ ਵੇਖ ਸਕਦੇ ਹੋ। ਚਾਰ ਵਜੇ ਦੇ ਤੁਰੇ ਹੋਏ ਨੇ ਤੇ ਹੁਣ ਪਹੁੰਚੇ ਨੇ ਰੀਪਰ ਲੈਣ ਲਈ। ਕਹਿੰਦੇ ਖੇਤੀਬਾੜੀ ਦਾ ਹੋਵੇ ਸ਼ੌਂਕ ਜਿਹਨੂੰ, ਠੰਡ ਹੋਵੇ ਜਾਂ ਗਰਮੀ ਉਹਨੂੰ ਫਰਕ ਨਹੀਂ ਪੈਂਦਾ। ਟਰੈਕਟਰ ਨਵਾਂ ਕਢਵਾਇਆ ਨਿਊ ਹੋਲੈਂਡ ਛਪੰਜਾ ਵੀਹ ਤੇ ਜਗਦੀਸ਼ ਰੀਪਰ ਲੈ ਕੇ ਚੱਲੇ ਨੇ। ਐਗਰੀ ਗਿਆਨ ਦਾ ਜਿਹਨੂੰ ਗੇਅਰ ਲੱਗਿਆ ਤੇ B K T ਦੇ ਟਾਇਰ ਪਾਏ ਨੇ। ਹੈਵੀ ਡਿਊਟੀ 'ਚ ਰੀਪਰ ਹੋਇਆ ਤਿਆਰ। ਕਹਿੰਦੇ ਬਹਿ ਜਾ ਬਹਿ ਜਾ ਕਰਾਉਂਦਾ ਜਿੱਥੋਂ ਦੀ ਲੰਘਦਾ ਜਗਦੀਸ਼ ਰੀਪਰ, ਬਹਿ ਜਾ ਬਹਿ ਜਾ ਕਰਵਾਉਂਦਾ ਜਿੱਥੋਂ ਦੀ ਲੰਘਦਾ ਜਗਦੀਸ਼ ਰੀਪਰ। ਜਗਦੀਸ਼ ਰੀਪਰ ਖਰੀਦਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੇ ਬੈਕ ਸਾਈਡ ਵੀ ਰੀਪਰ ਦੇ ਆਪਣਾ ਪੂਰਾ ਐਡਰੈਸ ਲਿਖਿਆ ਹੋਇਆ ਹੈ।